ਸਤਿਨਾਮ ਵਾਹਿਗੁਰੂ, ਸਤਿਨਾਮ, ਸਤਿਨਾਮ ਵਾਹਿਗੁਰੂ, ਸਤਿਨਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਗ ਹੈ 298। ਸਤਿਗੁਰਾਂ ਦੀ ਕਿਰਪਾ ਸਦਕਾ ਜੋ ਲੜੀਵਾਰ ਸ਼ਬਦ ਵਿਚਾਰ ਹੋ ਰਹੀ ਹੈ ਥਿੱਤੀ ਗਉੜੀ ਦਾ, ਹੁਣ ਤੱਕ 8 ਥਿੱਤੀਆਂ ਸੰਪੂਰਨ ਹੋਈਆਂ। ਅਗਲਾ ਸ਼ਲੋਕ ਸੱਚੇ ਪਾਤਸ਼ਾਹ ਬਖਸ਼ਿਸ਼ ਕਰਦੇ ਨੇ। ਸ਼ਲੋਕ। ਨਾਰਾਇਣ ਨੈ ਸਿਮਰਿਓ ਮੋਹਿਓ ਸਵਾਦ ਵਿਕਾਰ, ਨਾਨਕ ਨਾਮ ਵਿਸਾਰਿਐ ਨਰਕ ਸੁਰਗ ਅਵਤਾਰ। ਸ਼ਹੀਦਾਂ ਦੇ ਸਰਤਾਜ, ਬਾਣੀ ਦੇ ਬੋਹਿਥ ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਇਹ ਬਾਣੀ ਥਿੱਤੀ ਗਉੜੀ ਬਖਸ਼ਿਸ਼ ਕਰ ਰਹੇ ਨੇ ਮਹਾਰਾਜ, ਕਿਉਂਕਿ ਸਮਾਜ ਦੇ ਵਿੱਚ ਇਹਨਾਂ ਥਿੱਤਾਂ ਨੂੰ ਮੰਨਿਆ ਜਾਂਦਾ ਹੈ। ਏਕਮ, ਦੂਜ, ਤੀਜ, ਚੌਥ, ਪੰਚਮੀ, ਨੌਮੀ, ਦਸਵੀਂ, ਲੋਕ ਇਹਨੂੰ ਆਪਣੇ ਆਪਣੇ ਹਿਸਾਬ ਨਾਲ ਮੰਨਦੇ ਨੇ। ਪਰ ਮਹਾਰਾਜ ਇੱਥੇ ਬਖਸ਼ਿਸ਼ ਕਰਦੇ ਨੇ ਕਿ ਭਾਈ ਨਾਰਾਇਣ ਨੈ ਸਿਮਰਿਓ ਮੋਹਿਓ ਸਵਾਦ ਵਿਕਾਰ। ਮੋਹ ਤੇ ਵਿਕਾਰਾਂ ਦੇ ਸਵਾਦ ਵਿੱਚ, ਜੀਭ ਦੇ ਸਵਾਦ, ਚਮੜੀ ਦੇ ਸਵਾਦ, ਇਹਦੇ ਵਿੱਚ ਉਲਝਿਆ ਹੋਇਆ ਮਨੁੱਖ ਉਸ ਵਾਹਿਗੁਰੂ ਅਕਾਲ ਪੁਰਖ ਨੂੰ, ਉਸ ਨਾਰਾਇਣ ਨੂੰ ਨਹੀਂ ਸਿਮਰਦਾ। ਨਾਨਕ ਨਾਮ ਵਿਸਾਰਿਐ ਨਰਕ ਸੁਰਗ ਅਵਤਾਰ। ਤੇ ਪੰਚਮ ਪਾਤਸ਼ਾਹ ਮਹਾਰਾਜ ਕਹਿੰਦੇ ਭਾਈ ਉਸ ਵਾਹਿਗੁਰੂ ਅਕਾਲ ਪੁਰਖ ਨੂੰ ਵਿਸਾਰਨ ਨਾਲ ਇਹ ਜੰਮਦਾ ਤੇ ਮਰਦਾ ਹੈ, ਨਰਕ ਤੇ ਸੁਰਗ ਭੋਗਦਾ ਹੈ। ਪੌੜੀ। ਨੌਮੀ ਨਵੇਂ ਛਿਦਰ ਅਪਵੀਤ, ਹਰ ਨਾਮ ਨ ਜਪੈ ਕਹਿਤ ਵਿਪਰੀਤ। ਮਹਾਰਾਜ ਕਹਿੰਦੇ ਨੌਮੀ ਜਿਹੜੀ ਹੈ ਥਿੱਤ, ਜੇ ਤੂੰ ਮਨਾਉਣੀ ਚਾਹੁੰਦਾ, ਪਰ ਆਪਣੇ ਅੰਦਰ ਵੇਖ, ਤੂੰ ਜਾ ਕੇ ਤੀਰਥਾਂ ਤੇ ਇਸ਼ਨਾਨ ਕਰਦਾ, ਪਰ ਅੰਦਰ ਤੇ ਤੇਰੇ ਅਪਵਿੱਤਰਤਾ ਪਈ ਹੈ। ਨੌਮੀ ਨਵੇਂ ਛਿਦਰ ਅਪਵੀਤ, ਤੇਰੀਆਂ ਨੌਵੇਂ ਗੋਲਕਾਂ ਅਪਵਿੱਤਰ ਨੇ, ਅੱਖਾਂ, ਕੰਨ, ਨੱਕ, ਜ਼ੁਬਾਨ ਆਦਿ ਸਾਰੇ, ਇਹਨਾਂ ਵਿੱਚ ਤੇ ਤੇਰੀ ਮਲੀਨਤਾ ਭਰੀ ਪਈ ਹੈ। ਹਰ ਨਾਮ ਨਾ ਜਪੈ ਕਰਤ ਵਿਪਰੀਤ।
ਹਰੀ ਦਾ ਨਾਮ ਨਹੀਂ ਜਪਦਾ, ਸਗੋਂ ਨਾਮ ਤੋਂ ਉਲਟ ਚੱਲਦਾ ਪਿਆ, ਕਰਮ ਕਾਂਡਾਂ ਵਿੱਚ ਪਿਆ ਹੋਇਆ ਹੈ। ਕਰਮ ਕਾਂਡਾਂ ਵਿੱਚ ਪੈ ਕੇ ਸਗੋਂ ਆਪਣਾ ਜੀਵਨ ਬਰਬਾਦ ਕਰ ਰਿਹਾ ਹੈ। ਪਰ ਤ੍ਰਿਆ ਰਮੈ ਬਕੈ ਸਾਧ ਨਿੰਦ, ਕਰਨ ਨਾ ਸੁਨਹੀ ਹਰ ਜਸ ਬਿੰਦ। ਪਰਾਈਆਂ ਔਰਤਾਂ, ਪਰਾਏ ਮਰਦ, ਭਾਵ ਉਲਟ ਪਾਸੇ ਨੂੰ ਜਾਂਦਾ ਪਿਆ ਤੇ ਇਸ ਜ਼ਬਾਨ ਤੋਂ ਨਿੰਦਿਆ ਬਕਦਾ ਹੈ, ਉਹਨਾਂ ਗੁਰਮੁਖ ਪਿਆਰਿਆਂ ਦੀ ਨਿੰਦਿਆ ਪਿਆ ਕਰਦਾ ਹੈ। ਕਰਨ ਨਾ ਸੁਣੀ ਹਰ ਜਸ ਬਿੰਦ। ਇਹਨਾਂ ਕੰਨਾਂ ਨਾਲ ਕਦੇ ਇੱਕ ਬਿੰਦ, ਭਾਵ ਇੱਕ ਮਨ ਇੱਕ ਚਿੱਤ ਹੋ ਕੇ ਇੱਕ ਸਕਿੰਟ ਲਈ ਵੀ ਉਸ ਵਾਹਿਗੁਰੂ ਅਕਾਲ ਪੁਰਖ ਦਾ ਜਸ ਨਹੀਂ ਸੁਣਦਾ। ਹਿਰੈ ਪਰ ਦਰਬ ਉਦਰ ਕੈ ਤਾਈ, ਅਗਨ ਨ ਨਿਵਰੈ ਤ੍ਰਿਸ਼ਨਾ ਨਾ ਬੁਝਾਈ। ਪੇਟ ਦੀ ਖਾਤਰ ਸਿਰਫ ਪਰਾਇਆ ਧਨ ਚੋਰੀ ਕਰਦਾ ਹੈ, ਠੱਗੀ ਕਰਦਾ ਹੈ, ਝੂਠ ਬੋਲਦਾ ਹੈ, ਚੋਰੀ ਕਰਕੇ ਲੈ ਜਾਂਦਾ ਹੈ। ਤੇ ਮਹਾਰਾਜ ਕਹਿੰਦੇ ਅਗਨ ਨਾ ਨਿਵਰੈ, ਇਹ ਤ੍ਰਿਸ਼ਨਾ ਦੀ ਅੱਗ ਬੁਝਦੀ ਨਹੀਂ ਪਈ ਅੰਦਰੋਂ, ਸਗੋਂ ਤ੍ਰਿਸ਼ਨਾਵਾਂ ਹੋਰ ਭੜਕ ਗਈਆਂ। ਚੁੱਲ੍ਹੇ ਵਿੱਚ ਜਿੰਨਾ ਬਾਲਣ ਪਾਈ ਜਾਵਾਂਗੇ ਨਾ, ਉਹ ਤੇ ਅੱਗ ਸਗੋਂ ਹੋਰ ਭੜਕੇਗੀ। ਇਹਨਾਂ ਤ੍ਰਿਸ਼ਨਾਵਾਂ ਨੂੰ ਪੂਰਤੀਆਂ ਕਰਨ ਵਾਸਤੇ ਮਨੁੱਖ ਚੋਰੀਆਂ ਕਰਦਾ ਹੈ, ਠੱਗੀਆਂ ਕਰਦਾ ਹੈ, ਝੂਠ ਬੋਲਦਾ ਹੈ, ਗੁਰੂ ਤੋਂ ਵੀ ਨਹੀਂ ਡਰਦਾ। ਕਹਿੰਦੇ ਵੇਖੋ, ਇਹ ਸਗੋਂ ਅੱਗ ਹੋਰ ਭੜਕ ਗਈ, ਸਗੋਂ ਇਸ ਤ੍ਰਿਸ਼ਨਾਵਾਂ ਦੀ ਅੱਗ ਵਿੱਚ ਹੋਰ ਪਿਆ ਸੜਦਾ ਹੈ। ਹਰ ਸੇਵਾ ਬਿਨ ਇਹ ਫਲ ਲਾਗੇ, ਨਾਨਕ ਪ੍ਰਭ ਬਿਸਰਤ ਮਰ ਜਮੈ ਅਭਾਗੇ। ਹਰੀ ਦੀ ਸੇਵਾ ਤੋਂ ਬਿਨਾਂ ਇਹ ਫਲ ਮਿਲਿਆ ਕਿ ਆਇਆ ਸੀ ਆਇਆ ਗਿਆ ਮੂਆ ਨੌ, ਬਸ ਬੇਭਾਗ ਹੋ ਕੇ ਬਿਨਾਂ ਭਾਗਾਂ ਤੋਂ ਸੰਸਾਰ ਤੋਂ ਗਿਆ। ਭਾਵ ਇਸ ਸੰਸਾਰ ਤੋਂ ਜਿਸ ਤਰ੍ਹਾਂ ਪਸ਼ੂ ਪੰਛੀ ਆਏ ਸੀ ਉਸ ਤਰ੍ਹਾਂ ਹੀ ਚਲਾ ਗਿਆ। ਸ਼ਲੋਕ। ਦਸ ਦਿਸ ਖੋਜਤ ਮੈਂ ਫਿਰਿਓ, ਜਦ ਦੇਖੋ ਤਤ ਸੋਏ। ਮਨ ਵਸ ਆਵੈ ਨਾਨਕਾ, ਜੇ ਪੂਰਨ ਕਿਰਪਾ ਹੋਏ। ਦਸਾਂ ਦਿਸ਼ਾਵਾਂ ਵਿੱਚ ਖੋਜ ਕਰਕੇ ਵੇਖ ਲਈ, ਮੈਂ ਜਿੱਧਰ ਵੇਖਦਾ ਉਹ ਵਾਹਿਗੁਰੂ ਅਕਾਲ ਪੁਰਖ ਹਰ ਜਗ੍ਹਾ ਸਰਵ ਵਿਆਪਕ ਹੈ, ਇਹ ਤੇ ਅਸੀਂ ਜਾਣਦੇ ਹਾਂ, ਪਰ ਮਨ ਵਸ ਵਿੱਚ ਨਹੀਂ ਆਉਂਦਾ। ਮਨ ਜਿਹੜਾ ਉਹ ਨਿਕਲ ਜਾਂਦਾ ਹੈ, ਉਹ ਦੂਰ ਹੋ ਜਾਂਦਾ ਹੈ। ਇਹਨਾਂ ਗੋਲਕਾਂ ਦੁਆਰਾ, ਇਹਨਾਂ ਸਾਡੇ ਅੰਗਾਂ ਦੁਆਰਾ ਇਹ ਨਿਕਲ ਜਾਂਦਾ ਹੈ। ਬਾਣੀ ਵਿੱਚ ਮਹਾਰਾਜ ਬਖਸ਼ਿਸ਼ ਕਰਦੇ ਨੇ, ਗੁਰ ਦਿਖਲਾਈ ਮੋਰੀ, ਜਿਤ ਮਿਰਗ ਪੜਤ ਹੈ ਚੋਰੀ। ਮੂੰਦ ਲੀਏ ਦਰਵਾਜੇ, ਬਾਜੀ ਲੈ ਅਨਹਦ ਬਾਜੇ।
ਕਿਉਂਕਿ ਨਾ ਤੇ ਸਾਡੀਆਂ ਅੱਖਾਂ ਸੰਤੋਖੀਆਂ ਗਈਆਂ, ਨਾ ਸਾਡੇ ਕੰਨ ਸੰਤੋਖੇ ਗਏ, ਨਾ ਸਾਡੀ ਜ਼ੁਬਾਨ ਸੰਤੋਖੀ ਗਈ, ਨਾ ਸਾਡਾ ਨੱਕ ਸੰਤੋਖਿਆ ਗਿਆ। ਇਹ ਮਨ ਤੇ ਇਹਨਾਂ ਦੁਆਰਾ ਨਿਕਲ ਗਿਆ। ਤੇ ਪਾਤਸ਼ਾਹ ਕਹਿੰਦੇ ਫਿਰ ਕਿਵੇਂ ਆਏਗਾ? ਮਨ ਵਸ ਆਵੈ ਨਾਨਕਾ ਜੇ ਪੂਰਨ ਕਿਰਪਾ ਹੋਏ। ਇਹ ਮਨ ਤਾਂ ਹੀ ਵਸ ਵਿੱਚ ਆ ਸਕਦਾ ਜੇ ਕਿਤੇ ਗੁਰੂ ਕਿਰਪਾ ਕਰਦੇ, ਪੂਰਨ ਤੌਰ ਤੇ ਬਖਸ਼ਿਸ਼ ਕਰਦੇ, ਨਹੀਂ ਇਹ ਤੇ ਮਨ ਤੇ ਨਿਕਲ ਜਾਂਦਾ ਜੀ। ਪੌੜੀ ਦਸਵੀਂ ਦਸ ਦਵਾਰ ਬਸ ਕੀਨੇ, ਮਨ ਸੰਤੋਖ ਨਾਮ ਜਪ ਲੀਨੇ। ਲੋਕ ਦਸਵੀਂ ਮਨਾਉਂਦੇ ਨੇ, ਅਸੀਂ ਉਲਝੇ ਹੋਏ ਹਾਂ। ਮੈਨੂੰ ਵੀ ਕਈ ਵਾਰ ਮਿਲਦੇ ਨੇ, ਕਹਿੰਦੇ ਜੀ ਅੱਜ ਦਸਵੀਂ ਹੈ। ਇਹ ਸ਼ਹੀਦਾਂ ਦੀ ਦਸਵੀਂ ਦਾ ਸ਼ਹੀਦਾਂ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਸਾਨੂੰ ਇੱਕ ਭਰਮ ਪਾ ਦਿੱਤਾ ਗਿਆ ਵੀ ਇੰਨੇ ਬੰਦਿਆਂ ਨੂੰ ਰੋਟੀ ਖਵਾਓ, ਪਰ ਜਿਹੜੀ ਕੰਮ ਕਰਨੀ ਸੀ ਉਹ ਅਸੀਂ ਕਰਦੇ ਨਹੀਂ ਪਏ। ਮਹਾਰਾਜ ਕਹਿੰਦੇ ਜੇ ਦਸਵੀਂ ਮਨਾਉਣੀ ਚਾਹੁੰਦਾ ਤੇ ਇੰਜ ਮਨਾ, ਦਸਵੀਂ 10 ਦਵਾਰ ਬਸ ਕੀਨੇ। ਦਸਵੀਂ ਮਨਾਈ ਤੇਰੀ ਤਾਂ ਹੈ ਜੇ ਇਹਨਾਂ ਦਸਾਂ ਦਵਾਰਾਂ ਨੂੰ ਵਸ ਵਿੱਚ ਕਰ ਲਿਆ। ਮਨ ਸੰਤੋਖ ਨਾਮ ਜਪ ਲੀਨੇ, ਮਨ ਸੰਤੋਖੀ ਹੋ ਗਿਆ। ਬਿਨ ਸੰਤੋਖ ਨਾ ਕੋ ਰਾਜੈ। ਮਨ ਵਿੱਚ ਤੇ ਸਾਡੇ ਸੰਤੋਖ ਹੈ ਨਹੀਂ, ਨਾਮ ਕਿੱਥੋਂ ਜਪ ਲਾਂਗੇ? ਪਹਿਲੇ ਮਨ ਵਿੱਚ ਸੰਤੋਖ ਕਰ। ਮਰ ਕਹਿੰਦੇ ਮਨ ਸੰਤੋਖ ਨਾਮ ਜਪ ਲੀਨੇ, ਕਰਨੀ ਸੁਣੀਐ ਜਸ ਗੋਪਾਲ, ਨੈਣੀ ਪੇਖਤ ਸਾਧ ਦਇਆਲ। ਇਹਨਾਂ ਕੰਨਾਂ ਨਾਲ ਉਸ ਗੋਪਾਲ ਦਾ, ਧਰਤੀ ਨੂੰ ਪਾਲਣਾ ਕਰਨ ਵਾਲਾ ਵਾਹਿਗੁਰੂ ਅਕਾਲ ਪੁਰਖ ਜੋ ਹੈ, ਉਹਦਾ ਜਸ ਸੁਣਨਾ ਕਰ, ਤੇ ਇਹਨਾਂ ਅੱਖਾਂ ਨਾਲ ਸਾਧ ਸੰਗਤ ਵਿੱਚ ਆ ਕੇ ਉਹਨਾਂ ਗੁਰਮੁਖਾਂ ਦੇ ਦਰਸ਼ਨ ਕਰ। ਤੇਰੀ ਦਸਵੀਂ ਮਨਾਈ ਤਾਂ ਹੀ ਕਬੂਲ ਹੈ। ਰਸਨਾ ਗੁਣ ਗਾਵੈ ਬੇਅੰਤ, ਮਨ ਮੈਂ ਚਿਤਵੈ ਪੂਰਨ ਭਗਵੰਤ। ਤੇ ਇਸ ਜ਼ੁਬਾਨ ਨਾਲ ਉਸ ਵਾਹਿਗੁਰੂ ਅਕਾਲ ਪੁਰਖ ਦੇ ਗੁਣਾਂ ਨੂੰ ਗਾਇਨ ਕਰ, ਬਾਣੀ ਨੂੰ ਪੜ੍ਹ, ਸ਼ਬਦ ਵਿਚਾਰ ਕਰ। ਮਨ ਮੈਂ ਚਿਤਵੈ ਪੂਰਨ ਭਗਵੰਤ, ਤੇ ਮਨ ਅੰਦਰ ਚੇਤਾ ਰੱਖ ਉਸ ਵਾਹਿਗੁਰੂ ਅਕਾਲ ਪੁਰਖ ਦਾ ਜੋ ਕਿ ਭਾਗਾਂ ਵਾਲਾ ਹੈ, ਉਹ ਜੋ ਪੂਰਨ ਹੈ, ਆਦਿ ਪੂਰਨ, ਮੱਧ ਪੂਰਨ, ਅੰਤ ਪੂਰਨ ਪਰਮੇਸ਼ਰ ਹੈ। ਉਸ ਵਾਹਿਗੁਰੂ ਅਕਾਲ ਪੁਰਖ ਨੂੰ ਚਿਤਵਣਾ ਕਰ, ਚੇਤੇ ਰੱਖ। ਹਸਤ ਚਰਨ ਸੰਤ ਟਹਿਲ ਕਮਾਈਐ, ਨਾਨਕ ਇਹ ਸੰਜਮ ਪ੍ਰਭ ਕਿਰਪਾ ਪਾਈਐ। ਇਹਨਾਂ ਹੱਥਾਂ ਨਾਲ, ਇਹਨਾਂ ਪੈਰਾਂ ਨਾਲ ਸਾਧ ਸੰਗਤ ਦੀ ਸੇਵਾ ਕਰ। ਪਾਤਸ਼ਾਹ ਕਹਿੰਦੇ ਭਾਈ ਇਹ ਸੰਜਮ, ਇਹ ਜੁਗਤੀ ਜਿਹੜੀ ਹੈ, ਇਹ ਵੀ ਕਿਤੇ ਪ੍ਰਭੂ ਕਿਰਪਾ ਕਰੇ ਤੇ ਤਾਂ ਹੀ ਪ੍ਰਾਪਤ ਹੁੰਦੀ ਹੈ, ਨਹੀਂ ਤੇ ਅਸੀਂ ਐਵੇਂ ਹੀ ਖਾਣੇ ਬਣਾ ਬਣਾ ਕੇ ਖਵਾਈ ਜਾਂਦੇ ਹਾਂ, ਉਹਦੇ ਨਾਲ ਕੋਈ ਫਾਇਦਾ ਨਹੀਂ ਹੈ। ਆਪਣੇ ਜੀਵਨ ਵਿੱਚ ਜੇ ਬਦਲਾਅ ਨਹੀਂ ਆਏ ਤਾਂ ਇਹ ਦਸਵੀਂ ਮਨਾਈ ਤੇਰੀ ਕਿਸੇ ਕੰਮ ਦੀ ਨਹੀਂ ਹੈ। ਸ਼ਲੋਕ। ਏਕੋ ਏਕ ਬਿਖਾਨੀਐ, ਬਿਰਲਾ ਜਾਣੈ ਸਵਾਦ।
ਗੁਣ ਗੋਬਿੰਦ ਨ ਜਾਣੀਐ, ਨਾਨਕ ਸਭ ਬਿਸਮਾਦ। ਅਗਲੇ ਸ਼ਲੋਕ ਵਿੱਚ ਮਹਾਰਾਜ ਕਹਿੰਦੇ, ਭਾਈ ਏਕੋ ਏਕ ਬਖਾਣੀਐ। ਸਾਰੇ ਕਹਿੰਦੇ ਨੇ ਉਹ ਇੱਕ ਹੈ, ਸਾਹਿਬ ਮੇਰਾ ਏਕੋ ਹੈ, ਏਕੋ ਹੈ ਭਾਈ ਏਕੋ ਹੈ, ਪਰ ਉਸ ਦਾ ਆਨੰਦ ਜਿਹੜੇ ਵਿਰਲੇ ਵਿਰਲੇ ਹੀ ਜਾਣਦੇ ਨੇ। ਗੁਣ ਗੋਬਿੰਦ ਨਾ ਜਾਣੀਐ, ਨਾਨਕ ਸਭ ਬਿਸਮਾਦ। ਉਸ ਪ੍ਰਭੂ ਦੇ ਗੁਣ ਇੰਨੇ ਨੇ, ਬੇਅੰਤ ਨੇ ਕਿ ਜਾਣੇ ਨਹੀਂ ਜਾ ਸਕਦੇ। ਉਹਦੇ ਗੁਣਾਂ ਨੂੰ ਗਾਉਂਦਾ ਗਾਉਂਦਾ ਇਹ ਜੀਵ ਵਿਸਮਾਦ ਵਿੱਚ ਚਲਾ ਜਾਂਦਾ ਹੈ, ਹੈਰਾਨੀ ਵਿੱਚ ਚਲਾ ਜਾਂਦਾ ਹੈ। ਉਹਦੇ ਗੁਣ ਇੰਨੇ ਨੇ। ਤੇਰੇ ਕਵਣ ਕਵਣ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਉਹਦੇ ਗੁਣਾਂ ਦਾ ਖਜ਼ਾਨਾ ਹੈ। ਉਹਦੇ ਗੁਣ ਗਾਉਂਦਾ ਗਾਉਂਦਾ ਬੰਦਾ ਉਹਦੇ ਵਰਗਾ ਹੋ ਗਿਆ। ਪੌੜੀ। ਇਕਾਦਸੀ ਨਿਕਟ ਪੇਖੋ ਹਰ ਰਾਮ, ਇੰਦਰੀ ਬਸ ਕਰ ਸੁਣੋ ਹਰ ਨਾਮ। ਇਕਾਦਸੀ 11ਵੀਂ ਥਿਤ, ਜਿਹਨੂੰ ਨਿਮਾਣੀ ਇਕਾਦਸੀ, ਆਪਾਂ ਛੋਟੇ ਹੁੰਦੇ ਅਸੀਂ ਵੇਖਦੇ ਹਾਂ। ਮੇਰਾ ਪਿੰਡ ਜਿਹੜਾ ਹੈ ਸ਼ੇਰਪੁਰ ਹੈ, ਬਾਣੀਆਂ ਦਾ ਪਿੰਡ ਹੈ। ਉੱਥੇ ਇਕਾਦਸੀ ਮਨਾਉਂਦੇ। ਉਹ ਲੋਕ ਆਪਣੀਆਂ ਬੇਟੀਆਂ ਨੂੰ ਉਸ ਟਾਈਮ ਘੜੇ ਪੱਖੀਆਂ ਦਿੰਦੇ। ਹੌਲੀ ਹੌਲੀ ਅਸੀਂ ਵੇਖਿਆ ਕਿ ਕੂਲਰ ਦੇਣ ਲੱਗ ਪਏ, ਪੱਖੇ ਦੇਣ ਲੱਗ, ਅੱਜ ਕੱਲ੍ਹ ਏਸੀ ਦਿੰਦੇ, ਦਾਨ ਕਰਦੇ, ਪੁੰਨ ਕਰਦੇ, ਠੰਡਾ ਪਾਣੀ ਪਿਆਉਂਦੇ, ਕਿਉਂਕਿ ਗਰਮੀ ਚ ਆਉਂਦੀ ਹੈ। ਉਹਦੀ ਰੀਸ ਵਿੱਚ ਅਸੀਂ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਗੁਰਪੁਰਬ ਨੂੰ ਰੱਖਦਿਆਂ ਹੋਇਆਂ ਅਸੀਂ ਪਾਣੀ ਪੀ ਪੀ ਆਫਰੀ ਜਾਂਦੇ ਹਾਂ। ਬਿਨਾਂ ਕਿਸੇ ਕਾਰਨ ਤੋਂ ਛਬੀਲਾਂ ਲਾ ਦਿੰਦੇ ਹਾਂ, ਲੱਖਾਂ ਪੈਸੇ ਬਰਬਾਦ ਕਰ ਲੈਂਦੇ ਹਾਂ। ਉਹਦਾ ਛਬੀਲ ਦਾ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਸ਼ਹੀਦੀ ਨਾਲ ਕੋਈ ਸੰਬੰਧ ਨਹੀਂ ਹੈ। ਉਹਨਾਂ ਨੂੰ ਤੇ 3 ਦਿਨ ਪਾਣੀ ਨਹੀਂ ਪੀਣ ਦਿੱਤਾ ਗਿਆ, ਰੋਟੀ ਨਹੀਂ ਮਿਲੀ, ਪਾਣੀ ਵਿੱਚ ਉਬਾਲ ਦਿੱਤਾ ਗਿਆ ਪਰ ਪਾਣੀ ਨਹੀਂ ਪੀਣ ਨੂੰ ਦਿੱਤਾ। ਤੇ ਅਸੀਂ ਕਿਹੜੀ ਖੁਸ਼ੀ 'ਚ ਖੰਡ ਘੋਲ ਘੋਲ ਪੀ ਜਾਂਦੇ ਹਾਂ? ਮੈਨੂੰ ਨਹੀਂ ਅਜੇ ਤੱਕ ਸਮਝ ਲੱਗੀ ਅਜੇ ਤੱਕ ਇਹ ਕਦੋਂ ਸ਼ੁਰੂ ਹੋਈ। ਮੈਂ ਆਪਣੇ ਪਿਤਾ ਨੂੰ ਵੀ ਪੁੱਛਿਆ ਸੀ, ਉਹ ਵੀ ਹੱਸਦੇ ਹੁੰਦੇ, ਕਹਿੰਦੇ ਸਾਨੂੰ ਤੇ ਇਹ ਨਹੀਂ ਪਤਾ ਲੱਗਿਆ ਇਹ ਛਬੀਲਾਂ ਕਦੋਂ ਸ਼ੁਰੂ ਹੋਈਆਂ, ਪਹਿਲਾਂ ਤਾਂ ਕਦੇ ਵੇਖਿਆ ਨਹੀਂ ਸੀ ਅਸੀਂ। ਦੇਖਾ ਦੇਖੀ, ਮੈਂ ਕਹਿੰਦੇ ਦੇਖਾ ਦੇਖੀ ਸਭ ਕਰੈ ਮਨਮੁਖ ਬੂਝ ਨਾ ਪਾਏ। ਅਸੀਂ ਸਮਝ ਹੀ ਨਹੀਂ ਸਕੇ ਕਿੱਧਰ ਨੂੰ ਜਾ ਰਹੇ ਹਾਂ। ਜਦੋਂ ਸਾਨੂੰ ਚੇਤਾ ਆਉਂਦਾ ਨਾ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਸ਼ਹਾਦਤ ਦਾ, ਰੋਟੀ ਖਾਧੀ ਹੋਈ ਬਾਹਰ ਨੂੰ ਆਉਂਦੀ ਹੈ ਜੀ। ਤੇ ਬੜੇ ਆਰਾਮ ਨਾਲ ਅਸੀਂ ਲੱਗੇ ਹੋਏ ਆ ਲੰਗਰ ਲਾਉਣ ਤੇ ਛਬੀਲਾਂ ਲਾਉਣ। ਕਿਹੜੀ ਖੁਸ਼ੀ 'ਚ ਲੱਗੇ ਆ, ਸਾਨੂੰ ਦੱਸ ਤਾਂ ਦਿਓ ਨਾ ਕੋਈ, ਸਾਨੂੰ ਦੱਸ ਤਾਂ ਦੇਵੇ, ਅਗਰ ਸਮਝਾ ਤੇ ਦੇਵੇ ਸਾਨੂੰ। ਪਰ ਨਹੀਂ, ਇੱਥੇ ਹੁਣ ਇਕਾਦਸ਼ੀ ਲੋਕ ਵਰਤ ਰੱਖਦੇ, ਮਹਾਰਾਜ ਉਧਰ ਨੂੰ ਇਸ਼ਾਰਾ ਕਰਦੇ ਨੇ, ਇਕਾਦਸ਼ੀ ਨਿਕਟ ਪੇਖੋ ਹਰ ਰਾਮ, ਇੰਦਰੀ ਬਸ ਕਰ ਸੁਣੋ ਹਰ ਨਾਮ। ਇਕਾਦਸ਼ੀ ਤੇਰੀ ਤਾਂ ਹੀ ਮਨਾਈ ਮਨਜ਼ੂਰ ਹੈ ਜੇ ਉਸ ਰਾਮ ਨੂੰ ਜਿਹੜਾ ਰਮਿਆ ਹੋਇਆ ਹਰ ਜਗ੍ਹਾ ਸਰਵ ਵਿਆਪਕ ਹੈ, ਜੇ ਤੂੰ ਉਹਨੂੰ ਆਪਣੇ ਨੇੜੇ ਵੇਖਦਾ ਹੈ। ਇੰਦਰੀ ਬਸ ਕਰ ਸੁਣੋ ਹਰ ਨਾਮ, ਇੰਦਰੀਆਂ ਨੂੰ ਕਾਬੂ ਵਿੱਚ ਕਰਕੇ ਉਸ ਵਾਹਿਗੁਰੂ ਅਕਾਲ ਪੁਰਖ ਦੇ ਨਾਮ ਨੂੰ ਸੁਣਨਾ ਕਰ। ਮਨ ਸੰਤੋਖ ਸਰਬ ਜੀ ਦਇਆ, ਇਤ ਬਿਧ ਬਰਤ ਸੰਪੂਰਨ ਭਇਆ। ਜੇ ਤੇਰਾ ਮਨ ਸੰਤੋਖੀ ਹੈ, ਸਾਰਿਆਂ ਜੀਵਾਂ ਉੱਤੇ ਦਇਆਵਾਨ ਹੈ ਤੂੰ, ਇਹ ਤੇਰੇ ਵਿੱਚ ਗੁਣ ਹੈਗੇ ਨੇ, ਤੇਰਾ ਵਰਤ ਸੰਪੂਰਨ ਹੈ। ਨਹੀਂ ਐਵੇਂ ਭੁੱਖੇ ਮਰਨ ਦਾ ਕੋਈ ਫਾਇਦਾ ਨਹੀਂ। ਮਹਾਰਾਜ ਕਹਿੰਦੇ ਜੇ ਦਇਆ ਵੀ ਹੈ ਨਹੀਂ, ਸੰਤੋਖ ਵੀ ਹੈ ਨਹੀਂ, ਤੇ ਮਹਾਰਾਜ ਕਹਿੰਦੇ ਇਨ ਬਿਧ ਵਰਤ ਸੰਪੂਰਨ ਭਇਆ, ਧਾਵਤ ਮਨ ਰਾਖੈ ਇਕ ਥਾਏ। ਇਹ ਦੌੜੇ ਜਾਂਦੇ ਮਨ ਨੂੰ ਇੱਕ ਜਗ੍ਹਾ ਸਥਿਰ ਕਰ। ਮਨ ਤਨ ਸੁਧ ਜਪਤ ਹਰ ਨਾਏ। ਹਰੀ ਦਾ ਨਾਮ ਜਪਣ ਨਾਲ ਤੇਰਾ ਮਨ ਤੇ ਤਨ ਦੋਨੇ ਹੀ ਸ਼ੁੱਧ ਹੋ ਜਾਣਗੇ, ਦੋਨੇ ਹੀ ਪਵਿੱਤਰ ਹੋ ਜਾਣਗੇ। ਸਭ ਮਹਿ ਪੂਰਹਿ ਪਾਰ ਬ੍ਰਹਮਾ, ਨਾਨਕ ਹਰ ਕੀਰਤਨ ਕਰ ਅਟਲ ਏ ਧਰਮ। ਉਹ ਪਾਰ ਬ੍ਰਹਮ ਤੇ ਸਾਰਿਆਂ ਵਿੱਚ ਭਰਿਆ ਪੂਰਾ ਹੈ। ਸਭ ਮਹਿ ਜੋਤ ਜੋਤ ਹੈ ਸੋਏ, ਤਿਸ ਦਾ ਚਾਨਣ ਸਭ ਮਹਿ ਚਾਨਣ ਹੋਏ, ਗੁਰ ਸਾਖੀ ਜੋਤ ਪ੍ਰਗਟ ਹੋਏ। ਸੱਚੇ ਪਾਤਸ਼ਾਹ ਕਹਿੰਦੇ ਉਹ ਤੇ ਸਾਰਿਆਂ 'ਚ ਵਸਦਾ ਹੈ। ਤੇ ਪੰਚਮ ਪਾਤਸ਼ਾਹ ਮਹਾਰਾਜ ਸਮਝਾਉਂਦੇ ਨੇ ਕਿ ਭਾਈ ਹਰ ਕੀਰਤਨ ਕਰ ਅਟਲ ਧਰਮ, ਹਰੀ ਦੀ ਕੀਰਤੀ ਕਰ, ਸਿਮਰਨ ਕਰਨਾ ਕਰ, ਇਹ ਹੀ ਸਥਿਰ ਰਹਿਣ ਵਾਲਾ ਤੇਰਾ ਧਰਮ ਹੈ। ਇਹਨਾਂ ਵਰਤਾਂ ਸ਼ਰਤਾਂ ਵਿੱਚ ਇਹ ਕਰਮ ਕਾਂਡਾਂ ਨੂੰ ਤਿਆਗ, ਤਾਂ ਹੀ ਤੇਰੀ ਇਕਾਦਸ਼ੀ ਮਨਾਈ ਸੰਪੂਰਨ ਹੈ, ਜੇ ਤੇਰੇ ਮਨ ਸੰਤੋਖੀ ਹੈ ਤੇ ਅੰਦਰ ਦਇਆ ਹੈ। ਸ਼ਲੋਕ। ਦੁਰਮਤ ਹਰੀ ਸੇਵਾ ਕਰੀ, ਭੇਟੇ ਸਾਧ ਕਿਰਪਾਲ। ਨਾਨਕ ਪ੍ਰਭ ਸਿਉ ਮਿਲ ਰਹੇ, ਬਿਨਸੇ ਸਗਲ ਜੰਜਾਲ। ਜਦੋਂ ਸਾਧ ਸੰਗਤ ਵਿੱਚ ਆ ਕੇ ਸੇਵਾ ਕੀਤੀ, ਉਹ ਗੁਰਮੁਖ ਪਿਆਰੇ, ਉਹਨਾਂ ਨੇ ਬੜੀ ਕਿਰਪਾ ਕੀਤੀ, ਸਾਡੀ ਭੈੜੀ ਮੱਤ ਚਲੀ ਗਈ। ਜਿਹੜੀ ਭੈੜੀ ਮੱਤ ਸੀ ਨਾ, ਮਨ ਮੱਤ, ਉਹ ਦੂਰ ਹੋਈ। ਨਾਨਕ ਪ੍ਰਭ ਸਿਉ ਮਿਲ ਰਹੇ। ਤੇ ਪੰਚਮ ਪਾਤਸ਼ਾਹ ਮਹਾਰਾਜ ਕਹਿੰਦੇ ਫਿਰ ਉਸ ਵਾਹਿਗੁਰੂ ਅਕਾਲ ਪੁਰਖ ਨਾਲ ਇੱਕ ਮਿੱਕ ਹੋਏ ਗਏ। ਬਿਨਸੇ ਸਗਲ ਜੰਜਾਲ, ਅੰਦਰਲੇ ਮੋਹ ਮਾਇਆ ਦੇ ਜਿਹੜੇ ਜੰਜਾਲ ਸਨ ਉਹ ਹੁਣ ਦੂਰ ਹੋ ਗਏ, ਖਤਮ ਹੋ ਗਏ ਅੰਦਰਲੇ। ਪੌੜੀ। ਦਵਾਦਸੀ ਦਾਨ ਨਾਮ ਇਸ਼ਨਾਨ, ਹਰ ਕੀ ਭਗਤ ਕਰੋ ਤਜ ਮਾਨ। ਦਵਾਦਸੀ ਭਾਵ 12ਵੀਂ ਥਿਤ ਜਿਹੜੀ ਹੈ, ਤੇਰਾ ਨਾਮ ਦਾਨ ਇਸ਼ਨਾਨ ਇਹਦੇ ਵਿੱਚ ਹੈ। ਹਰ ਕੀ ਭਗਤ ਕਰੋ ਤਜ ਮਾਨ, ਆਪਣਾ ਹੰਕਾਰ ਤਿਆਗ ਕੇ ਉਸ ਵਾਹਿਗੁਰੂ ਅਕਾਲ ਪੁਰਖ ਦੀ ਭਗਤੀ ਕਰਨਾ ਕਰ, ਇਹੀ ਤੇਰਾ ਦਾਨ ਹੈ, ਇਹੀ ਤੇਰਾ ਨਾਮ ਹੈ, ਇਹੀ ਤੇਰਾ ਇਸ਼ਨਾਨ ਹੈ।
ਹਰਿ ਅੰਮ੍ਰਿਤ ਪਾਨ ਕਰੋ ਸਾਧ ਸੰਗ, ਮਨ ਤ੍ਰਿਪਤਾਸੈ ਕੀਰਤਨ ਪ੍ਰਭ ਰੰਗ। ਤੇਰਾ ਮਨ ਰੱਜ ਜਾਏਗਾ ਜਦੋਂ ਇਹ ਮਨ ਉਸ ਵਾਹਿਗੁਰੂ ਅਕਾਲ ਪੁਰਖ ਦੀ, ਉਸ ਪ੍ਰਭੂ ਦੇ ਰੰਗ ਵਿੱਚ ਰੰਗਿਆ ਹੋਇਆ ਕੀਰਤੀ ਕਰੇਗਾ, ਉਸ ਵਾਹਿਗੁਰੂ ਅਕਾਲ ਪੁਰਖ ਦੀ ਵਡਿਆਈ ਕਰੇਗਾ। ਤੇ ਮਹਾਰਾਜ ਕਹਿੰਦੇ, ਭਾਈ, ਸਾਧ ਸੰਗ ਵਿੱਚ ਆ ਕੇ ਇਸ ਅੰਮ੍ਰਿਤ ਨੂੰ ਪਾਨ ਕਰਨਾ ਕਰ, ਇਸ ਅੰਮ੍ਰਿਤ ਨੂੰ ਪੀਣਾ ਕਰ, ਇਹ ਅੰਮ੍ਰਿਤ ਤੈਨੂੰ ਸਾਧ ਸੰਗ ਵਿੱਚੋਂ ਪ੍ਰਾਪਤ ਹੋਏਗਾ। ਕੋਮਲ ਬਾਣੀ ਸਭ ਕੋ ਸੰਤੋਖੈ, ਪੰਚ ਭੂ ਆਤਮਾ ਹਰ ਨਾਮ ਰਸ ਭੁਖੈ। ਇਹ ਬਾਣੀ ਕੋਮਲ ਹੈ, ਪਵਿੱਤਰਤਾ ਬਖਸ਼ਦੀ ਹੈ ਤੇ ਮਹਾਰਾਜ ਕਹਿੰਦੇ ਸਾਡੇ ਮਨ ਅੰਦਰ ਸੰਤੋਖ ਪੈਦਾ ਕਰਦੀ ਹੈ। ਬਾਣੀ ਨੂੰ ਪੜ੍ਹਨਾ ਕਰ, ਬਾਣੀ ਨੂੰ ਵਿਚਾਰਨਾ ਕਰ, ਹਿਰਦੇ ਤੋਂ ਆਨੰਦ ਨਾਲ ਸੰਗਤ ਵਿੱਚ ਮਿਲ ਕੇ ਬੈਠ ਕੇ ਸੁਣਨਾ ਤੇ ਵਿਚਾਰਨਾ ਕਰ, ਤੇਰਾ ਮਨ ਸੰਤੋਖੀ ਹੋ ਜਾਏਗਾ। ਪੰਚ ਭੂ ਆਤਮਾ ਹਰ ਨਾਮ ਰਸ ਭੁਖੈ। ਇਹ ਜਿਹੜਾ ਸਰੀਰ ਦਾ ਰਸ ਹੈ, ਇਹ ਕਾਮ ਰਸ ਤੋਂ ਪ੍ਰਗਟ ਹੁੰਦਾ ਹੈ ਤੇ ਪੰਚ ਭੂ ਆਤਮਿਕ ਰਸ ਜਿਹੜਾ ਹੈ, ਉਹ ਨਾਮ ਰਸ ਹੈ। ਨਾਮ ਜਪ ਕੇ ਸੰਗਤ ਵਿੱਚੋਂ ਤੈਨੂੰ ਨਾਮ ਰਸ ਪ੍ਰਾਪਤ ਹੋਏਗਾ। ਗੁਰ ਪੂਰੇ ਤੇ ਨਿਹਚੋ ਪਾਈਐ, ਨਾਨਕ ਰਾਮ ਰਮਤ ਫਿਰ ਜੋਨ ਨਾ ਆਈਐ। ਪਾਤਸ਼ਾਹ ਯਕੀਨ ਦਿਵਾਉਂਦੇ ਨੇ ਪੰਚਮ ਪਾਤਸ਼ਾਹ, ਕਹਿੰਦੇ ਜੇ ਇੱਕ ਮਨ ਇੱਕ ਚਿੱਤ ਹੋ ਕੇ ਬਾਣੀ ਨਾਲ ਜੁੜ ਕੇ ਸੰਗਤ ਵਿੱਚ ਮਿਲ ਕੇ ਬੈਠ ਕੇ ਤੂੰ ਸਿਮਰਨ ਕਰੇਗਾ, ਗੁਰ ਪੂਰੇ ਤੇ ਨਿਹਚੋ ਪਾਈਐ, ਇਹ ਪੱਕਾ ਯਕੀਨ ਹੈ ਕਿ ਤੈਨੂੰ ਪੂਰੇ ਗੁਰੂ ਨਾਲ ਜੁੜ ਕੇ ਇਹ ਨਾਮ ਰਸ ਪ੍ਰਾਪਤ ਹੋ ਜਾਏਗਾ। ਨਾਨਕ ਰਾਮ ਰਮਤ ਫਿਰ ਜੋਨ ਨਾ ਆਈਐ। ਤੇ ਪੰਜਵੇਂ ਪਾਤਸ਼ਾਹ ਮਹਾਰਾਜ ਕਹਿੰਦੇ ਇਸ ਤਰ੍ਹਾਂ ਉਸ ਰਮੇ ਹੋਏ ਰਾਮ ਨੂੰ, ਜਿਹੜਾ ਕਿ ਸਰਵ ਵਿਆਪਕ ਹੈ, ਉਹਨੂੰ ਸਿਮਰਨ ਕਰਦਿਆਂ ਕਰਦਿਆਂ ਮੁੜ ਕੇ ਜੰਮਣ ਮਰਨ ਦਾ ਗੇੜ ਤੇਰਾ ਮੁੱਕ ਜਾਏਗਾ, ਮੁੜ ਕੇ ਜੋਨੀ ਵਿੱਚ ਨਹੀਂ ਆਏਗਾ। ਸ਼ਲੋਕ। ਤੀਨ ਗੁਣਾ ਮੈਂ ਵਿਆਪਿਆ, ਪੂਰਨ ਹੋਤ ਨ ਕਾਮ। ਪਤਿਤ ਉਧਾਰਨ ਮਨ ਬਸੈ, ਨਾਨਕ ਛੂਟੈ ਨਾਮ। ਇਹ ਜੀਵ ਤਿੰਨਾਂ ਗੁਣਾਂ ਵਿੱਚ ਵਿਆਪਤ ਹੋਇਆ ਹੈ। ਮਾਇਆ ਦੇ ਤਿੰਨ ਗੁਣ ਨੇ ਜੀ, ਰਜੋ ਗੁਣ, ਤਮੋ ਗੁਣ, ਸਤੋ ਗੁਣ। ਇਹਨਾਂ ਤਿੰਨਾਂ ਵਿੱਚ ਵਿਆਪਤ ਹੋਇਆ, ਇਸ ਕਰਕੇ ਸੰਪੂਰਨ ਨਹੀਂ ਹੋ ਰਿਹਾ, ਕੋਈ ਕੰਮ ਸਿਰੇ ਨਹੀਂ ਚੜ੍ਹ ਰਿਹਾ ਇਹਦਾ, ਨਾਮ ਰਸ ਨਹੀਂ ਆ ਰਿਹਾ, ਉਸ ਪ੍ਰਮਾਤਮਾ ਨਾਲ ਲਿਵ ਨਹੀਂ ਲੱਗ ਰਹੀ, ਇਹ ਮਨ ਸਥਿਰ ਨਹੀਂ ਹੋ ਰਿਹਾ, ਕਿਉਂਕਿ ਕਿਤੇ ਨਾ ਕਿਤੇ ਹਉਮੈ ਦਾ ਬੀਜ ਪ੍ਰਗਟ ਹੋ ਜਾਂਦਾ ਹੈ। ਪਤਿਤ ਉਧਾਰਨ ਮਨ ਵਸੈ, ਪਾਪੀਆਂ ਨੂੰ ਤਾਰਨ ਵਾਲਾ ਉਹ ਵਾਹਿਗੁਰੂ ਅਕਾਲ ਪੁਰਖ ਜਦੋਂ ਮਨ ਵਿੱਚ ਵਸਿਆ, ਨਾਨਕ ਛੂਟੈ ਨਾਮ।
ਤੇ ਪੰਚਮ ਪਾਤਸ਼ਾਹ ਮਹਾਰਾਜ ਕਹਿੰਦੇ, ਭਾਈ ਤੇਰਾ ਛੁਟਕਾਰਾ ਨਾਮ ਨਾਲ ਹੀ ਹੋ ਸਕਦਾ ਹੈ। ਜਦੋਂ ਉਹ ਵਾਹਿਗੁਰੂ ਅਕਾਲ ਪੁਰਖ ਜਿਹੜਾ ਪਤਿਤ ਪਾਵਨ ਹੈ, ਜਦੋਂ ਤੇਰੇ ਹਿਰਦੇ 'ਚ ਵਸ ਜਾਏਗਾ, ਤੇਰਾ ਪਰ ਉਤਾਰਾ ਹੋ ਜਾਏਗਾ। ਪੌੜੀ ਤ੍ਰਉਦਸੀ ਤੀਨ ਤਾਪ ਸੰਸਾਰ, ਆਵਤ ਜਾਤ ਨਰਕ ਅਵਤਾਰ। ਤ੍ਰਉਦਸੀ 13ਵੀਂ ਥਿਤ ਜਿਹੜੀ ਹੈ, ਉਹ ਦੱਸਦੀ ਹੈ ਕਿ ਸੰਸਾਰ ਤਿੰਨੇ ਤਾਪ ਹੈ, ਆਦ ਵਿਆਧ ਉਪਾਦ। ਇਹ ਤਿੰਨੇ ਤਾਪ ਨੇ ਜੀ ਸੰਸਾਰ ਦੇ, ਇਹਨਾਂ ਵਿੱਚ ਸੰਸਾਰ ਦੁਖੀ ਹੋਇਆ ਪਿਆ। ਤੇ ਪਾਤਸ਼ਾਹ ਸਾਨੂੰ ਬਾਣੀ 'ਚ ਫਰਮਾਉਂਦੇ ਨੇ, ਤੀਨੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ, ਤਾਂ ਕੋ ਬਿਘਨ ਨ ਕੋ ਲਾਗੈ, ਜਾਂ ਕੀ ਪ੍ਰਭ ਆਗੈ ਅਰਦਾਸ। ਇਸ ਕਰਕੇ ਅਰਦਾਸ ਕਰ, ਉਹ ਤੈਨੂੰ ਤਿੰਨਾਂ ਤਾਪਾਂ ਤੋਂ ਬਚਾ ਕੇ ਰੱਖੇਗਾ। ਆਵਤ ਜਾਤ ਨਰਕ ਅਵਤਾਰ, ਇਹਨਾਂ ਤਿੰਨਾਂ ਤਾਪਾਂ ਕਰਕੇ ਹੀ ਇਹ ਜੀਵ ਆ ਰਿਹਾ, ਜਾ ਰਿਹਾ, ਜੰਮ ਰਿਹਾ, ਮਰ ਰਿਹਾ। ਹਰ ਹਰ ਭਜਨ ਨਾ ਮਨ ਮੈਂ ਆਇਓ, ਸੁਖ ਸਾਗਰ ਪ੍ਰਭ ਨਿਮਖ ਨਾ ਗਾਇਓ। ਉਸ ਹਰੀ ਦਾ ਭਜਨ, ਉਹਦਾ ਸਿਮਰਨ ਕਦੇ ਮਨ ਵਿੱਚ ਆਇਆ ਹੀ ਨਹੀਂ। ਮਹਾਰਾਜ ਕਹਿੰਦੇ, ਬੁਰੇ ਕਾਮ ਕੋ ਊਠ ਖਲੋਇਆ, ਨਾਮ ਕੀ ਬੇਲਾ ਪੈ ਪੈ ਸੋਇਆ। ਇੱਥੇ ਸਾਡੇ ਬੜੇ ਤਰਕ ਉੱਠਦੇ ਨੇ ਕਿ ਇੰਜ ਕਰਨਾ ਚਾਹੀਦਾ ਕਿ ਨਹੀਂ ਕਰਨਾ ਚਾਹੀਦਾ, ਆਹ ਚੀਜ਼ ਹੋਣੀ ਚਾਹੀਦੀ ਹੈ ਕਿ ਨਹੀਂ ਹੋਣੀ ਚਾਹੀਦੀ। ਤੇ ਨਸ਼ੇ ਕਰਨ ਲੱਗਿਆ ਨਹੀਂ ਕਦੇ ਵੇਖਿਆ, ਨਾਲੇ ਉਹਦੇ ਉੱਤੇ ਲਿਖਿਆ ਹੋਇਆ ਕਿ ਪੀਣੀ ਸਿਹਤ ਲਈ ਹਾਨੀਕਾਰਕ ਹੈ। ਉਦੋਂ ਅਸੀਂ ਤਰਕ ਨਹੀਂ ਕਰਦੇ, ਉਦੋਂ ਅਸੀਂ ਉਲਝ ਗਏ, ਆਪਣਾ ਜੀਵਨ ਬਰਬਾਦ ਕਰ ਲੈਂਦੇ ਹਾਂ, ਵਿਕਾਰ ਕਰਨ ਲੱਗੇ ਹਾਂ, ਵਿਕਰਮ ਕਰਨ ਲੱਗੇ ਹਾਂ, ਭੈੜੇ ਕੰਮ ਕਰਨ ਲੱਗੇ ਹਾਂ, ਚੋਰੀ ਕਰਨ ਲੱਗੇ ਹਾਂ, ਠੱਗੀ ਕਰਨ ਲੱਗੇ ਹਾਂ। ਉਦੋਂ ਨਹੀਂ ਕਦੇ ਤਰਕ ਕੀਤਾ ਕਿ ਇਹ ਕੰਮ ਕਰਨਾ ਚਾਹੀਦਾ ਕਿ ਨਹੀਂ, ਉਹ ਸਾਨੂੰ ਵੇਖਦਾ ਹੈ, ਇਹਦਾ ਫਲ ਸਾਨੂੰ ਕੀ ਮਿਲੇਗਾ। ਇੱਥੇ ਮਹਾਰਾਜ ਕਹਿੰਦੇ, ਭਾਈ ਸੁਖ ਸਾਗਰ ਪ੍ਰਭ ਨਿਮਖ ਨਾ ਗਾਇ, ਉਹ ਸੁੱਖਾਂ ਦਾ ਸਾਗਰ ਵਾਹਿਗੁਰੂ ਅਕਾਲ ਪੁਰਖ, ਉਹਨੂੰ ਇੱਕ ਨਿਮਖ ਅੱਖ ਪਲਕਣ ਜਿੰਨੇ ਸਮੇਂ ਵੀ ਨਹੀਂ ਕਦੇ ਗਾਇਆ, ਉਹਦੇ ਵੱਲ ਕਦੇ ਧਿਆਨ ਕੀਤਾ ਹੀ ਨਹੀਂ। ਹਰਖ ਸੋਗ ਕਾ ਦੇਹ ਕਰ ਬਾਂਧਿਓ, ਦੀਰਘ ਰੋਗ ਮਾਇਆ ਸਾਧਿਓ। ਕਦੇ ਖੁਸ਼ੀ ਕਦੇ ਗਮੀ, ਬਸ ਦੇਹੀ ਨੂੰ ਇਹਦੇ 'ਚ ਹੀ ਬੰਨਿਆ ਹੋਇਆ। ਆਹ ਕਰਨ ਨਾਲ ਖੁਸ਼ੀ ਹੋਈ ਹੈ, ਉਹਨਾਂ ਖੁਸ਼ੀਆਂ 'ਚੋਂ ਫਿਰ ਸੋਗ ਪੈਦਾ ਹੁੰਦੇ ਨੇ। ਇਸ ਕਰਕੇ ਮਹਾਰਾਜ ਕਹਿੰਦੇ, ਭਾਈ ਦੀਰਘ ਰੋਗ ਹਉਮੈ ਦੀਰਘ ਰੋਗ ਹੈ, ਦਾਰੂ ਭੀ ਸਮਾਹੇ, ਕਿਰਪਾ ਕਰੇ ਜੇ ਆਪਣੀ ਤਾਂ ਗੁਰ ਕਾ ਸ਼ਬਦ ਕਮਾਹੇ। ਇਹ ਦੀਰਘ ਰੋਗ ਹੈ ਹਉਮੈ, ਇਸ ਹਉਮੈ ਦੇ ਵਿੱਚ ਫਸਿਆ ਹੋਇਆ ਮਾਇਆ ਨੇ ਐਸਾ ਅਸਾਧਿਆ ਕਿ ਮਾਇਆ ਨੇ ਜਕੜ ਕੇ ਰੱਖ ਲਿਆ। ਇਹ ਮਾਇਆ ਮਮਤਾ ਮੋਹਣੀ ਜਿਨ ਬਿਨ ਦੰਤਾਂ ਜਗ ਖਾਇਆ। ਇਸ ਮਾਇਆ ਨੇ ਲਪੇਟ ਕੇ ਰੱਖ ਦਿੱਤਾ। ਮਾਇਆ ਦੀ ਪਰਿਭਾਸ਼ਾ ਤੀਜੇ ਪਾਤਸ਼ਾਹ ਮਹਾਰਾਜ ਬਾਣੀ ਚ ਦਿੰਦੇ ਨੇ, ਇਹ ਮਾਇਆ ਜਿਤ ਹਰ ਵਿਸਰੈ ਮੋਹ ਉਪਜੈ ਭਾਉ ਦੂਜਾ ਲਾਇਆ। ਇਸ ਮਾਇਆ ਦੇ ਲਪੇਟੇ ਵਿੱਚ ਆਇਆ ਮਨੁੱਖ ਫਿਰ ਬਾਅਦ ਚ ਦੁਖੀ ਪਿਆ ਹੁੰਦਾ ਹੈ। ਦਿਨੇ ਵਿਕਾਰ ਕਰਤ ਸ਼ਰਮ ਪਾਇਓ, ਨੈਣੀ ਨੀਂਦ ਸੁਪਨ ਬਰੜਾਇਓ। ਦਿਨੇ ਵਿਕਾਰ ਕਰਦਾ, ਚੋਰੀਆਂ ਕਰਦਾ, ਠੱਗੀਆਂ ਕਰਦਾ, ਝੂਠ ਬੋਲਦਾ, ਬੜੀ ਮਿਹਨਤ ਕਰਦਾ।
ਕਿਉਂਕਿ ਜਦੋਂ ਜਿਹੜੇ ਰਿਸ਼ਵਤ ਲੈਂਦੇ ਨੇ, ਜਿਹੜੇ ਠੱਗੀ ਠੋਰੀ ਮਾਰਦੇ ਨੇ, ਉਹਨਾਂ ਨਾਲ ਕਿਤੇ ਗੱਲ ਕਰੀਦੀ ਹੈ, ਉਹ ਕਹਿੰਦੇ ਜੀ ਝੂਠ ਬੋਲਣ ਲਈ ਦਿਮਾਗ ਦੀ ਲੋੜ ਪੈਂਦੀ ਹੈ, ਠੱਗੀ ਕਰਨ ਲਈ, ਰਿਸ਼ਵਤ ਲੈਣ ਲਈ ਦਿਲ ਚਾਹੀਦਾ, ਮਾੜਾ ਬੰਦਾ ਤੇ ਰਿਸ਼ਵਤ ਵੀ ਨਹੀਂ ਲੈ ਸਕਦਾ। ਇਹ ਉਹਨਾਂ ਦੀ ਆਪਣੀਆਂ ਦਲੀਲਾਂ ਨੇ। ਬੜੀ ਮਿਹਨਤ ਕਰਨੀ ਪੈਂਦੀ ਹੈ ਜੀ, ਉੱਪਰਲਿਆਂ ਤੱਕ ਸਾਨੂੰ ਦੱਸਣਾ ਪੈਂਦਾ ਹੈ, ਵੱਡੇ ਵੱਡੇ ਅਫਸਰਾਂ ਤੱਕ ਸਾਨੂੰ ਪਹੁੰਚਾਉਣੀ ਪੈਂਦੀ ਹੈ, ਤਾਂ ਜਾ ਕੇ ਸਾਡੇ ਪੱਲੇ ਆ ਪੈਂਦਾ ਜੀ। ਇੰਨੀ ਮਿਹਨਤ ਕਰਦੇ ਹਾਂ ਅਸੀਂ। ਕਹਿੰਦੇ ਬੜੀ ਮਿਹਨਤ ਕੀਤੀ। ਨੈਣੀ ਨੀਂਦ ਸੁਪਨ ਬਰੜਾਇਓ, ਨੈਣਾਂ ਵਿੱਚ ਨੀਂਦ ਨਹੀਂ ਆਉਂਦੀ ਤੇ ਸੁਪਨੇ ਵਿੱਚ ਵੀ ਬਰੜਾਉਂਦਾ ਪਿਆ, ਸੁਪਨੇ ਵਿੱਚ ਵੀ ਬਰੜਾਉਂਦਾ ਪਿਆ। ਉਹੀ ਕਿਉਂਕਿ ਸੁਪਨੇ ਸਾਨੂੰ ਉਹੋ ਜਿਹੇ ਆਉਂਦੇ ਨੇ ਜੀ ਜਿਹੋ ਜਿਹੇ ਅਸੀਂ ਦਿਨੇ ਕੰਮ ਕਰਦੇ ਹਾਂ। ਜਿਹੜਾ ਕੰਮ ਸਾਡਾ ਅਧੂਰਾ ਰਹਿ ਜਾਂਦਾ, ਫਿਰ ਉਹ ਮਨ ਸੁਪਨੇ ਲੈਂਦਾ। ਸੁਪਨੇ ਵਿੱਚ ਵੀ ਡਰਦਾ, ਮੈਂ ਫੜਿਆ ਨਾ ਜਾਵਾਂ, ਮੇਰਾ ਝੂਠ ਨਾ ਫੜਿਆ ਜਾਵੇ। ਇੱਕ ਝੂਠ ਨੂੰ ਛੁਪਾਉਣ ਲਈ ਕਈ ਝੂਠ ਬੋਲਦਾ। ਤੇ ਮਹਾਰਾਜ ਕਹਿੰਦੇ ਕੂੜ ਨਖੁੱਟੇ ਨਾਨਕਾ ਓੜਕ ਸੱਚ ਰਹੀ, ਅਖੀਰ ਨੂੰ ਸੱਚ ਫੇਰ ਸਾਹਮਣੇ ਆ ਜਾਂਦਾ। ਇਸ ਕਰਕੇ ਬਾਰੇ ਕਹਿੰਦੇ ਇਹ ਜੀਵਨ ਆਪਣਾ ਬਰਬਾਦ ਕਰ ਰਿਹਾ ਮਨੁੱਖ। ਹਰ ਬਿਸਰਤ ਹੋਵਤ ਇਹ ਹਾਲ, ਹਰੀ ਨੂੰ ਵਿਸਾਰਨ ਨਾਲ ਇਹ ਹਾਲ ਹੋ ਗਿਆ। ਸਰਨ ਨਾਨਕ ਪ੍ਰਭ ਪੁਰਖ ਦਇਆਲ। ਤੇ ਪਾਤਸ਼ਾਹ ਕਹਿੰਦੇ ਪ੍ਰਭੂ ਜੀ ਤੁਸੀਂ ਐਸੀ ਹਸਤੀ ਹੋ, ਦਿਆਲੂ ਹੋ, ਕਿਰਪਾਲੂ ਹੋ। ਹੇ ਸੱਚੇ ਪਾਤਸ਼ਾਹ ਜੀ, ਇਹਨਾਂ ਚੀਜ਼ਾਂ ਤੋਂ ਡਰਦੇ ਹੋਏ ਅਸੀਂ ਤੁਹਾਡੀ ਸ਼ਰਨ ਵਿੱਚ ਆ ਗਏ ਹਾਂ। ਤੁਸੀਂ ਕਿਰਪਾ ਕਰੋ, ਤੁਸੀਂ ਬਚਾ ਲਓ, ਨਹੀਂ ਇਹ ਮਨ ਤੇ ਇਸ ਮੋਹ ਮਾਇਆ ਵਿੱਚ ਰਗੜਿਆ ਜਾਏਗਾ। ਮਾਇਆ ਜੇਵਡ ਦੁੱਖ ਨਹੀਂ ਕੋਈ। ਮਹਾਰਾਜ ਕਹਿੰਦੇ ਮਾਇਆ ਵਰਗਾ ਦੁੱਖ ਨਹੀਂ ਕੋਈ। ਪਰ ਅਸੀਂ ਜਦੋਂ ਵੀ ਮੰਗਦੇ ਹਾਂ ਮਾਇਆ ਹੀ ਮੰਗਦੇ ਹਾਂ। ਮਾਇਆ ਮਨੋ ਨਾ ਵਿਸਰੈ, ਮੰਗੈ ਦਮਾ ਦਮ, ਸੋ ਪ੍ਰਭ ਚੀਤ ਨ ਆਵਈ, ਨਾਨਕ ਨਹੀਂ ਕਰਮ। ਮਾਇਆ ਜੀਵਨ ਲਈ ਜ਼ਰੂਰੀ ਹੈ। ਮਾਇਆ ਸਿਰਫ ਪੈਸੇ ਨੂੰ ਨਹੀਂ ਕਹਿੰਦੇ ਜੀ। ਇਹ ਮਾਇਆ ਜਿਤ ਹਰ ਵਿਸਰੈ, ਜਿਹਦੇ ਨਾਲ ਸਾਨੂੰ ਮਾਲਕ ਵਿਸਰ ਜਾਏ ਉਹ ਮਾਇਆ ਹੈ। ਸਾਨੂੰ ਮਹਾਰਾਜ ਨੇ ਕਿਰਤ ਕਰਨ ਲਈ ਕਿਹਾ ਕਿ ਕਿਰਤ ਕਰੀਜੈ, ਸੁਕਿਰਤ ਕਰੀਜੈ, ਨਾਮ ਜਪੀਜੈ, ਨਰਕ ਮੂਲ ਨਾ ਜਾਈਐ। ਗੁਰਸਿੱਖਾਂ ਨੂੰ ਕਿਰਤ ਕਰਨ ਵਾਸਤੇ ਕਿਹਾ, ਧੰਦੇ ਕਰਨ ਨੂੰ ਨਹੀਂ ਕਿਹਾ। ਸਾਨੂੰ ਮਹਾਰਾਜ ਨੇ ਸਮਾਜ ਵਿੱਚ ਰਹਿੰਦਿਆਂ ਹੋਇਆਂ, ਪਰਿਵਾਰ ਵਿੱਚ ਰਹਿੰਦਿਆਂ ਹੋਇਆਂ ਪ੍ਰੇਮ ਨਾਲ ਰਹਿਣ ਨੂੰ ਕਿਹਾ, ਮੋਹ ਵਿੱਚ ਫਸਣ ਨੂੰ ਨਹੀਂ ਕਿਹਾ। ਬਸ ਇਹ ਗੱਲਾਂ ਨੂੰ ਜਿਹੜਾ ਸਮਝ ਗਿਆ, ਉਹ ਜ਼ਿੰਦਗੀ ਵਿੱਚ ਪਰਿਵਾਰ ਵਿੱਚ ਰਹਿੰਦਾ ਹੋਇਆ ਤਿਨ ਵਿੱਚੇ ਪਾਇਆ ਮੁਕਤ। ਉਹ ਹਸੰਦਿਆਂ ਕਚੰਦਿਆਂ ਬਨੰਦਿਆਂ ਵਿੱਚੇ ਹੋਵੇ ਮੁਕਤ। ਉਹ ਪਰਿਵਾਰ ਵਿੱਚ ਰਹਿੰਦਿਆਂ ਹੋਇਆਂ, ਸੰਸਾਰ ਵਿੱਚ ਰਹਿੰਦਿਆਂ ਹੋਇਆਂ ਵੀ ਨਿਰਲੇਪ ਰਹਿੰਦੇ ਨੇ। ਜਿਹੜੇ ਵਾਹਿਗੁਰੂ ਅਕਾਲ ਪੁਰਖ ਨਾਲ ਜੁੜੇ ਹੋਏ ਨੇ, ਜਿਹੜੇ ਸਤਿਗੁਰੂ ਦੀ ਮੱਤ ਦੇ ਉੱਤੇ ਆਪਣਾ ਜੀਵਨ ਬਤੀਤ ਕਰਦੇ ਨੇ, ਉਹ ਤਿਨ ਵਿੱਚੇ ਮਾਇਆ ਪਾਇਆ। ਉਹ ਮਾਇਆ ਵਿੱਚ ਰਹਿੰਦੇ ਹੋਏ ਵੀ ਉਸ ਮਾਲਕ ਨੂੰ ਪ੍ਰਾਪਤ ਕਰ ਲੈਂਦੇ ਨੇ, ਕਿਉਂਕਿ ਉਹਨਾਂ ਨੇ ਜਿਹੜੀ ਮਾਇਆ ਕਮਾਈ ਹੈ, ਉਹਨਾਂ ਨੇ ਜਿਹੜੀ ਕਿਰਤ ਕਮਾਈ ਹੈ, ਉਹ ਸੱਚੀ ਸੁੱਚੀ ਕਿਰਤ ਹੈ ਉਹਨਾਂ ਦੀ। ਇਸ ਕਰਕੇ ਉਹ ਨਿਰਭਉ ਹੋ ਕੇ ਸੰਸਾਰ ਵਿੱਚ ਵਿਚਰਦੇ ਨੇ। ਸੋ ਸਮਾਂ ਜਿਹੜਾ ਹੈ ਉਹ ਸੰਪੂਰਨ ਹੁੰਦਾ ਹੈ। ਹੁਣ ਤੱਕ 13 ਜਿਹੜੀਆਂ ਥਿੱਤਾਂ ਨੇ ਉਹ ਸੰਪੂਰਨ ਹੋਈਆਂ ਨੇ।
ਸਮਾਂ ਜਿਹੜਾ ਸੰਪੂਰਨ ਹੈ, ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸਤਨਾਮ ਵਾਹਿਗੁਰੂ, ਸਤਨਾਮ।